ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਹੈ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਤੁਸੀਂ ਜੋ ਵੀ ਜੁੜੇ ਜੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕਵੈਸਟ ਹੈ ਤੁਹਾਡੇ ਗਾੜੀ, ਕਿਤਿਓਂ ਵੀ ਤੁਸੀਂ ਖਰੀਦਦਾਰੀ ਕਰਦੇ ਜੇ ਜਾਂ ਆਪਣੇ ਚੈਨਲ ਤੋਂ ਜਾਂ ਹੋਰ ਕਿਤਿਓਂ, ਫਰਜ਼ ਸਮਝ ਕੇ ਦੋ ਟਾਈਮ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ। ਪੈਸੇ ਲਾਉਣੇ ਆ, ਬਾਅਦ 'ਚ ਕੋਈ ਕਿਸੇ ਨੂੰ ਲਾਮਾ ਨਹੀਂ ਦੇਣਾ। ਜੇ ਕੋਈ ਤੁਸੀਂ ਦੂਰ ਬੈਠੇ ਜੇ, ਵੀਡੀਓ ਕਾਲ ਤੇ ਆਨਲਾਈਨ ਵੀ ਚਵਾਈ ਕਰ ਸਕਦੇ ਜੇ। ਗੱਬਣ ਪਸ਼ੂ ਨੂੰ ਤਿੱਪ ਕੇ ਵਰਾ ਕੇ ਖੜੋ। ਪਹੁੰਚਿਆ ਪਿੰਡ ਬਟਾਰੀ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਤਹਿਸੀਲ ਬਾਬਾ ਬਕਾਲਾ। ਪੰਨੂ ਡੇਅਰੀ ਫਾਰਮ ਦੇ ਸੱਜਣੋਂ ਪਹੁੰਚੇ ਆ। ਤਿੰਨ ਵਹਿੜਾਂ ਵਿਖਾਉਣ ਲੱਗੇ ਤੁਹਾਨੂੰ ਜਰਸੀ ਕ੍ਰਾਸ ਦੇ ਵਿੱਚ। ਫਰਜ਼ ਸਮਝ ਕੇ ਜੁੜੇ ਰਹੋ, ਦੱਬ ਕੇ ਵੀਡੀਓ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਮਾਤਰ ਦਾ ਫਾਇਦਾ ਹੋ ਜਾਊਗਾ। ਸਾਰੀ ਜਾਣਕਾਰੀ ਲੈ ਕੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
Welcome ਜੀ।
ਬਹੁਤ ਬਹੁਤ ਵੀਰ ਧੰਨਵਾਦ, ਬਾਬੇ ਪਾਲਾਂ ਦੀ ਬਹੁਤ ਕਿਰਪਾ ਵੱਡੇ ਵੀਰ ਜੀ।
ਸ਼ੁਕਰ ਹੈ ਜੀ। ਹੋਰ ਦੱਸੋ, ਵੇਖਿਆ ਮਾਲ ਉਦਣ ਵਾਲਾ?
ਹਾਂਜੀ ਹਾਂਜੀ ਹਾਂਜੀ। ਮੈਂ ਨਾ ਵੀਰ ਜੀ ਵੀਹ ਮਿੰਟਾਂ 'ਚ ਵਿਹਲੇ ਹੋ ਗਏ ਨੇ, ਹਜੇ ਤੱਕ ਭੈਣ ਭਰਾ ਫੋਨ ਕਰਦੇ ਆ ਤੇ ਬਹੁਤ ਹੀ ਭੈਣ ਭਰਾਵਾਂ ਨੇ ਤੇ।
ਇੰਨਾ ਰਿਸਪੌਂਸ ਦਿੱਤਾ
ਹਾਂਜੀ, ਭਾਅ ਹੀ ਛੋਟੇ ਛੋਟੇ ਹੁੰਦੇ ਵੀਰ ਜੀ ਆਪਣੇ ਦੇ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ।
ਤੇ ਐਡਰੈਸ ਕਰਾ ਨੋਟ ਕਰਾਂ ਵੀਰ।
ਐਡਰੈਸ ਵੀਰ ਜੀ ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ ਦੋ ਕਿਲੋਮੀਟਰ ਦੂਰ ਰਈਆ ਚਾਰ, ਬਿਆਸ ਸੱਤ, ਅੰਮ੍ਰਿਤਸਰ ਪੈਂਤੀ, ਤਰਨਤਾਰਨ ਪੈਂਤੀ, ਖਡੂਰ ਸਾਹਿਬ ਵੀਹ ਪੈਂਦਾ ਜੀ।
ਹੂੰ ਤੇ ਹੂੰ Mobile number?
Mobile number ਚੁਰਾਸੀ ਦੋ ਚੁਹੱਤਰ ਅਠਾਰਾਂ ਛੇ ਪੰਦਰਾਂ, ਇੱਥੇ WhatsApp ਚੱਲਦਾ ਬਾਬਾ ਜੀ।
ਠੀਕ ਆ, ਲਓ ਜੀ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਕਰੀਏ ਇਹ ਤੋਂ,
ਅੱਜ ਵੀਰ ਜੀ ਛੋਟੇ ਛੋਟੇ ਭਾਅ ਨੇ ਵੱਡੇ ਵੀਰ।
ਬਿਲਕੁਲ ਜਾਇਜ਼
ਹਾਂ, ਚੌਵੀ ਤੋਂ ਲੈ ਕੇ ਅਠਾਰਾਂ ਦੇ ਐਂਡ, ਉਹ ਵੀ ਬਟਾਰੀ।
ਜੀ। ਠੀਕ ਆ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਕਿਹੜੀ ਤੋਂ ਕਰਨੀ ਆ?
ਜਦੋਂ ਮਰਜ਼ੀ ਗੱਲ ਆ ਵੀਰ ਜੀ ਕਰ ਲਈਏ। ਦੁੱਧ ਹੋਊਗਾ ਨੌਂ ਕਿਲੋ, ਅੱਠ ਕਿਲੋ ਦੀ ਆਪਣੀ ਗਰੰਟੀ, ਵੱਛੀ ਮਗਰ ਦੋ ਮਹੀਨੇ ਦੀ ਆ, ਸਾਹਮਣੇ ਬੱਚਾ ਜੀ।
ਹੂੰ ਠੀਕ ਆ, ਤੋਰਾ ਚੈੱਕ ਕਰਵਾ ਦਈਏ।
ਹਾਂਜੀ, ਤੋਰਾ ਕਰਾ ਦਨੇ ਚੱਕ ਵੱਡੇ ਭਾਈ, ਤੋਰ ਵੀ ਪੁੱਤਰਾ।
ਲਓ ਸੱਜਣੋ, ਆ ਜੇ ਬੱਚਾ ਇਹਦਾ, ਸੂਈ ਨੂੰ ਵੀ ਦੋ ਮਹੀਨੇ ਲਗਭਗ ਹੋ ਗਏ ਆ।
ਇਹਦੀ ਇਹ ਵੱਛੀ ਜੇ ਪਹਿਲੇ ਨੰਬਰ ਵਾਲੀ
ਠੀਕ ਹੈ ਜੀ। ਲਓ ਲੈ ਆਓ ਬਈ, ਲੈ ਆ ਬਈ। ਠੀਕ ਹੈ, ਦੁੱਧ ਅੱਠ ਕਿਲੋ।
ਅੱਠ ਕਿਲੋ ਬਾਬਾ ਜੀ, ਕੋਈ ਵੀਰ ਭਰਾ ਦੋ ਟਾਈਮ ਚੋਲੇ, ਸਾਡੇ ਘਰ ਤਿੰਨ ਟਾਈਮ ਚੋਲੇ।
ਹਾਂ, ਤੇ ਰੇਟ
ਹਾਂਜੀ ਹਾਂਜੀ। ਮੁੱਲ ਛੋੜਾ ਜਿਹਾ ਬਾਬਾ ਜੀ ਇਹਦਾ, ਮੁੱਲ ਸਤਾਈ ਹਜ਼ਾਰ ਕਰ ਦਈਏ।
ਕਿੰਨਾ? ਹੂੰ ਹਾਂ, ਨਾ ਇੱਕੋ ਹੀ ਦੋ ਸੌ ਰੁਪਈਆ ਜਿੱਥੇ ਛੋੜ ਕਰਨੀ ਉਹ ਕਰਦੇ ਐਂਡ ਤੇ।
ਹਾਂਜੀ, ਪੰਜੀ ਦੀ ਦੇ ਦਈਏ ਬਾਬਾ ਜੀ। ਤੁਸੀਂ ਦੱਸ ਦਿਓ ਖਾਲਸਾ ਜੀ।
ਨਹੀਂ ਨਹੀਂ ਜੀ, ਐਂਡ ਤੇ ਕਰਦੇ, ਆਪੇ ਕਰਦੇ।
ਯੈਸ ਨਾ ਚੌਵੀ ਦੀ।
ਚੌਵੀ ਠੀਕ ਹੈ।
ਹਾਂਜੀ।
ਦੂਜੇ ਨੰਬਰ ਤੇ।
ਇਹ ਵੀਰ ਜੀ ਇੱਕ ਮਹੀਨਾ ਗਾ ਸੂਈ ਨੂੰ, ਗਾਂ ਦਾ ਤੱਕ ਵੀਰ ਜੀ ਗਾਂ ਹੋ ਗਈ, ਗਾੜ 'ਚ ਦੁੱਧ ਜ਼ਿਆਦਾ ਵਾ, ਥੋੜਾ ਮਗਰ ਘੱਟ ਆ, ਇਹਦੇ ਮਗਰ ਵੱਛੀ ਜੀ ਆ ਇੱਕ ਮਹੀਨੇ ਦੀ।
ਹੂੰ ਹੂੰ ਠੀਕ ਆ।
ਹਾਂਜੀ ਹਾਂਜੀ। ਸੀਲ ਸਾਹ ਦੀ ਗਰੰਟੀ, ਧਾਰ ਆਊਗੀ ਗੂਠੇ ਜਿੱਡੀ ਮੋਟੀ ਸੰਧੂ ਸਾਹਿਬ।
ਆ ਬੱਚਾ ਲੇਵਾ ਅੱਗੇ ਨੂੰ ਠੀਕ ਜਾ ਰਹਾ ਨਾ।
ਹਾਂਜੀ ਹਾਂਜੀ। ਹਾਂਜੀ ਵੀਰ ਜੀ, ਉਹ ਖੋਲ ਵੀਰ।
ਠੀਕ ਹੈ, ਲੈ ਆਓ।
ਲਓ ਜੀ,
ਸੀਲ ਸਾਊ ਦੀ ਬਾਬਾ ਜੀ ਫੁੱਲ ਗਰੰਟੀ ਹੋਊਗੀ ਵੀਰ, ਭਾਵੇਂ ਕੋ ਧਾਰ ਨਾ ਮਾਰੇ, ਭਾਵੇਂ ਕੋ ਸਿੰਘ ਦੋ ਟਾਈਮ ਆਪਣੇ ਘਰ ਚੋ ਕੇ ਲੈ ਜਾਏ।
ਸੱਤ ਕਿਲੋ ਦੁੱਧ ਆ।
ਸੱਤ ਕਿਲੋ ਲੀਟਰ ਨਾਲ ਮਿਣ ਕੇ ਦਵਾਂਗੇ ਬਾਬਾ ਜੀ।
ਲਾਇਆ ਭਾਈ।
ਹਾਂਜੀ, ਨਿੱਗਰ ਲੇਵੇ ਦੀ ਆ ਵੱਛੀ।
ਹਾਂ, ਟਾਇਟ ਲੇਵੇ ਦੀ ਜਾਂ ਥੋੜੀ ਜਿਹੀ।
ਹਾਂਜੀ, ਤੱਕ ਗਾਂ ਰੱਖਦੀ ਬਾਬਾ ਜੀ ਥੋੜੀ ਜਿਹੀ।
ਹੂੰ
ਭਾਈ ਆਪਾਂ ਬਾਬਾ ਉਹ ਕਰ ਦੇਣੇ ਆ ਛੋਟੇ ਛੋਟੇ ਤੇ।
ਤੇ ਇਹਦਾ ਰੇਟ ਬਈ?
ਮੁੱਲ ਛੋਟਾ ਜਿਹਾ ਬਾਬਾ ਜੀ ਇਹਦਾ ਛੱਬੀ ਹਜ਼ਾਰ ਰੁਪਈਆ।
ਹਾਂ, ਜੈਸ ਨੋ ਨਹੀਂ, ਜੈਸ ਨੋ ਆਪੇ ਕਰ ਦੋ, ਮਰਜ਼ੀ ਤੁਹਾਡੀ, ਜੋ ਵੀ ਕਰਨਾ।
ਤੁਸੀਂ ਦੱਸ ਦਿਓ ਕਿੰਨੇ ਦੇ ਦਈਏ? ਤੇਈ ਦੀ ਦੇ ਦਈਏ ਬਾਬਾ ਜੀ? ਇੱਕ ਹਜ਼ਾਰ ਹੋਰ ਛੋੜ, ਬਾਈ ਦੀ, ਬਾਈ ਦੀ ਬਟਾਰ ਨਹੀਂ।
ਠੀਕ ਹੈ,
ਇੱਧਰ ਵੇਖੋ ਗਾਂ ਬਾਬਾ ਜੀ, ਟੁੱਕੀ ਗਾਂ ਵੇਖੋ ਕੋਈ ਡੇਢ ਲੱਖ ਦੀ, ਐਦਾਂ ਹੀ ਬਟਾਰੀਆਂ ਮਿਲਣੀਆਂ ਫਰਿੱਜਾਂ।
ਵਾਹ। ਹੂੰ
ਵੇਖੋ ਇੱਧਰ, ਅਰੇ ਪੁੱਤ ਓਏ,
ਹੂੰ ਦੁੱਧ ਕਿੰਨਾ?
ਦੁੱਧ ਮਹਾਰਾਜ ਜੀ ਸੱਤ ਕਿਲੋ ਹੋਊਗਾ। ਵੇਖੋ ਥਣ ਥਣ ਵਿਖਾ ਲਓ, ਬੱਚਿਆਂ ਨੇ ਵੀਰ ਜੀ ਤੋਕੜ ਵਾ, ਐਦਾਂ ਹੀ ਬਹਿ ਜਾਣਾ।
ਬੱਚਾ ਨਹੀਂ ਹੈਗਾ ਨਾ? ਹੂੰ ਠੀਕ ਹੈ, ਓਕੇ।
ਹਾਂਜੀ ਹਾਂਜੀ ਬਾਬਾ ਜੀ, ਛੱਡੀ ਆ ਵੇਖਿਓ ਬਾਬਾ ਜੀ, ਮੈਂ ਨਾ ਕਿਤੇ ਚਵਾਈ ਲੱਗੀ ਹੋਊਗੀ ਇੱਕ ਨੰਬਰ ਤੇ ਖਾਲਸਾ ਜੀ।
ਚਲੋ ਮਾਰ ਦੇ ਧਾਰ ਧੂਰ ਮਾਰਨੀ। ਹੂੰ ਨੋ ਚੱਲ ਬਸ ਕਰੋ।
ਲਓ ਜੀ,
ਠੀਕ ਆ, ਤੋਰਾ ਚੈੱਕ ਕਰਵਾ ਦਿਓ।
ਦੂਜੀਆਂ ਦੀ ਬਾਬਾ ਜੀ ਰੱਸੀ ਪਾਉਣ ਦੀ ਲੋੜ ਵੀ ਨਹੀਂ ਆ, ਵੱਛੀਆਂ ਛੱਡ ਕੇ ਐਦਾਂ ਬਹਿ ਜਾਓ ਥੱਲੇ, ਗੱਲਬਾਤ ਹੀ ਕੋਈ ਨਹੀਂ।
ਹੂੰ ਜੀ।
ਹਾਂਜੀ ਹਾਂਜੀ,
ਦੂਜਾ ਸੂਆ ਤੇ ਤੀਜਾ ਹੈ?
ਇਹ ਵੀਰ ਜੀ ਦੂਜਾ ਸੂਆ ਬਾਬਾ ਜੀ, ਵੱਡੀ ਵੱਛੀ ਆ, ਵੇਖੋ ਰੇਲ ਗੱਡੀ ਦਾ ਡੱਬਾ ਹੀ ਆ ਸੰਧੂ ਸਾਹਿਬ, ਵੇਖੋ।
ਹੂੰ ਓਕੇ ਓਕੇ, ਲਾਇਓ।
ਚਲੋ ਤਾਂ ਓਏ,
ਲਓ ਜੀ। ਤੇ ਇਹਦਾ ਰੇਟ ਜੀ
ਮੁੱਲ ਛੋਟਾ ਜਿਹਾ ਕਰਨਾ ਬਾਬਾ ਜੀ ਇਹਦਾ, ਮੁੱਲ ਤੇਈ ਹਜ਼ਾਰ ਕਰਦੇ, ਕਿੰਨੇ ਦੇ ਦਈਏ ਖਾਲਸਾ ਜੀ?
ਕਿੰਨਾ? ਆਪਦੀ ਮਰਜ਼ੀ ਕਰੋ।
ਤਿੰਨ ਹਜ਼ਾਰ ਛੋੜ।
ਵੀਹ ਹੋਰ
ਹਾਂਜੀ, ਕਰ ਦਈਏ ਮਾਨਤਾਨ, ਇੱਕ ਹਜ਼ਾਰ ਛੋੜ, ਉੱਨੀ ਹਜ਼ਾਰ ਦੀ ਦੇ ਦਾਂਗੇ, ਦੇ ਦਾਂਗੇ ਬਾਬਾ ਜੀ, ਅਠਾਰਾਂ ਹਜ਼ਾਰ ਦੀ ਦੇ ਦਾਂਗੇ ਬੱਚੀ।
ਆਪੇ ਕਰ ਲਓ। ਹੋਰ ਹਜ਼ਾਰ ਛੱਡ ਦਿਓ, ਅਠਾਰਾਂ। ਓਕੇ,
ਐਦਾਂ ਬਹਿ ਜਾਣਾ ਥੱਲੇ, ਸੀਲ ਸਾਊ ਨੇ ਆਪਣੀਆਂ ਗਰੰਟੀਆਂ ਹੋਣੀਆਂ ਫੁੱਲ ਬਾਬਾ ਜੀ ਗਾਵਾਂ ਦੀਆਂ।
ਠੀਕ ਆ। ਲਓ ਸੱਜਣੋ, ਖਰੀਦਦਾਰੀ ਕਰਿਓ, ਜਾਇਜ਼ ਰੇਟ ਕੀਤੇ ਵੀਰ ਨੇ।
ਹਾਂਜੀ, ਛੋਟੇ ਛੋਟੇ ਭਾਅ।
ਹੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।